ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਮੈਂ ਲੱਗੀ ਹੋਈ ਸੀਗੀ ਕੱਪੜੇ ਧੋਣ। ਕੱਪੜੇ ਅੱਧੇ ਕੁ ਧੋ ਲਏ ਸੀਗੇ ਤੇ ਅੱਧੇ ਕੁ ਰਹਿ ਗਏ ਸੀਗੇ। ਫਿਰ ਮੈਂ ਨਾ ਇਕੱਠੇ ਕੁ ਝੱਲ ਕੇ ਹੁਣ ਲੱਗ ਗਈ ਸੀਗੀ ਸੁੱਕਣੇ ਪਾਉਣ। ਮੈਂ ਕਿਹਾ ਚਲੋ ਸੁੱਕਣੇ ਪਾ ਦਈਏ, ਹਵਾ ਜਿਹੀ ਲੱਗ ਜੂਗੀ। ਵੈਸੇ ਤਾਂ ਹੁਣ ਨਾ ਕੱਪੜੇ ਜੇ ਆਪਾਂ ਜ਼ਿਆਦਾ ਸ਼ਾਮ ਨੂੰ ਧੋਂਦੇ ਹਾਂ, ਫੇਰ ਨਹੀਂ ਸੁੱਕਦੇ ਹੈਗੇ, ਸਲਾਬੇ ਰਹਿ ਜਾਂਦੇ ਨੇ। ਹੁਣ ਮੌਸਮ ਦਾ ਬਹੁਤ ਮਤਲਬ ਫਰਕ ਪੈਣ ਲੱਗ ਗਿਆ। ਅੱਗੇ ਤਾਂ ਸ਼ਾਮੀ ਜੇ ਵੀ ਕੱਪੜੇ ਧੋਤੇ ਹੋਏ ਸੁੱਕ ਜਾਂਦੇ ਸੀਗੇ, ਹੁਣ ਨਹੀਂ ਸੁੱਕਦੇ ਹੈਗੇ। ਅਤੇ ਹੁਣ ਮੌਸਮ ਸ਼ਾਮ ਨੂੰ ਠੰਡਾ ਹੋ ਜਾਂਦਾ, ਸ਼ਾਮੀ ਜਾ ਕੇ ਤਾਂ ਇੰਨੀ ਸੋਹਣੀ ਠੰਡੀ ਹਵਾ ਚੱਲਣ ਲੱਗ ਜਾਂਦੀ ਆ। ਇੱਕ ਆਪਣੇ ਬਾਹਰ ਕਰਕੇ ਹਵਾ ਬਹੁਤ ਸੋਹਣੀ ਲੱਗਦੀ ਹੈ ਠੰਡੀ ਠੰਡੀ, ਅਤੇ ਗਾਹਾਂ ਜਾ ਕੇ ਹੀ ਠੰਡੀ ਹਵਾ ਬਹੁਤ ਜ਼ਿਆਦਾ ਤੰਗ ਕਰਦੀ ਆ, ਪਰ ਹੁਣ ਵਧੀਆ ਲੱਗਦੀ ਹੈ ਠੰਡੀ ਠੰਡੀ ਹਵਾ। ਅਤੇ ਠੰਡੀ ਠੰਡੀ ਹਵਾ ਚੱਲਦੀ ਦੇ ਵਿੱਚ ਕੰਮ ਕਰਨਾ ਵੀ ਬਹੁਤ ਵਧੀਆ ਲੱਗਦਾ ਹੈ। ਅਤੇ ਆਪਾਂ ਇੱਥੇ ਕੱਪੜੇ ਸੁੱਕਣੇ ਪਾ ਦਾਂਗੇ ਜੀ। ਬਾਕੀ ਜੀ ਤੁਹਾਡਾ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਅਤੇ ਆਪਣੀ ਇਹ ਛੋਟੀ ਜਿਹੀ ਹੈ ਨਾ ਮਤਲਬ ਘਰੇਲੂ ਲਾਈਫ ਜ਼ਿੰਦਗੀ ਦੇਖਣ ਲਈ ਹੈ ਨਾ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵੀ ਆਪਾਂ ਨਾ ਤੁਹਾਡੇ ਲਈ ਹੈ ਨਾ ਇੱਕ ਸਧਾਰਨ ਜਿਹੀ ਵੀਡੀਓ ਬਣਾਉਂਦੇ ਹਾਂ ਹੈ ਨਾ, ਕੋਈ ਜ਼ਿਆਦਾ ਮੈਨੂੰ ਵੀ ਪਤਾ ਵੀ ਆਪਾਂ ਜ਼ਿਆਦਾ ਨਹੀਂ ਕੁਛ ਸ਼ੋਅ ਆਫ ਕਰਦੇ ਵੀਡੀਓ ਦੇ ਵਿੱਚ ਹੈ ਨਾ। ਆਪਣੀ ਸਧਾਰਨ ਜਿਹੀ ਜ਼ਿੰਦਗੀ ਆ, ਸਧਾਰਨ ਜਿਹੇ ਕੰਮ ਨੇ ਹੈ ਨਾ, ਸਿੱਧੇ ਸਾਦੇ, ਅਤੇ ਆਪਾਂ ਉਹੀ ਤੁਹਾਡੇ ਨਾਲ ਸ਼ੋਅ ਕਰਦੇ ਹਾਂ ਅਤੇ ਤੁਸੀਂ ਦੇਖਦੇ ਹੋ, ਬਹੁਤ ਸੋਹਣਾ ਪਿਆਰ ਦਿੰਦੇ ਹੋ। ਬਸ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਹੈ ਨਾ। ਅਤੇ ਆਪਾਂ ਆਪਣੀ ਜਿਹੜੀ ਲਾਈਫ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹੈ ਨਾ। ਅਤੇ ਜਿਸ ਤਰ੍ਹਾਂ ਵੀ ਕੁਛ ਵੀ ਰੈਸਪੀ ਬਣਾਉਂਦੇ ਹਾਂ ਉਹ ਸ਼ੇਅਰ ਕਰਦੇ ਹਾਂ, ਆਪਣੇ ਘਰੇਲੂ ਕੰਮ ਸ਼ੇਅਰ ਕਰਦੇ ਹਾਂ, ਅਤੇ ਜੇ ਕੋਈ ਟਿਪਸ ਹੁੰਦੀ ਆ, ਆਪਾਂ ਨੂੰ ਹੁੰਦਾ ਜ਼ਰੂਰੀ ਵੀ ਆਪਾਂ ਨੂੰ ਲੱਗਦਾ ਵੀ ਤੁਹਾਡੇ ਨਾਲ ਸ਼ੇਅਰ ਕਰੀਏ, ਉਹ ਸ਼ੇਅਰ ਕਰਦੇ ਹਾਂ ਜੀ। ਤੁਸੀਂ ਸਾਰੀਆਂ ਵੀਡੀਓ ਨੂੰ ਬਹੁਤ ਸੋਹਣਾ ਸੋਹਣਾ ਪਿਆਰ ਦਿੰਦੇ ਹੋ, ਬਸ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਹੈ ਨਾ। ਅਤੇ ਕੱਪੜੇ ਸੁੱਕਣ ਤੋਂ ਬਾਅਦ ਇਹ ਕੱਪੜੇ ਸੀਗੇ, ਦੇਖੋ ਸਵੇਰੇ ਬੱਚੇ ਗਏ, ਉਸ ਤੋਂ ਬਾਅਦ ਸਾਰਾ ਮੈਂ ਖਲਾਰਾ ਚੱਕਿਆ ਹੈ ਨਾ। ਹੁਣ ਸਕੂਲੋਂ ਵਾਰੀ ਵਾਰੀ ਆ ਗਏ। ਪਹਿਲਾਂ ਸਹਿਜਪ੍ਰੀਤ ਸਾਝਰੇ ਆ ਜਾਂਦਾ, ਉਹ ਤਾਂ 11 ਵਜੇ ਨੂੰ ਮੁੜ ਮੁੜ ਆਉਂਦਾ, ਉਹਦੇ ਪੇਪਰ ਚੱਲਦੇ ਨੇ, ਅਤੇ ਜਸਕਰਨ ਆਪਣਾ 2 ਵਜੇ ਆਉਂਦਾ। ਉਹਨਾਂ ਨੇ ਵਰਦੀਆਂ ਇੱਥੇ ਖੋਲ੍ਹ ਕੇ ਰੱਖੀਆਂ ਹੋਈਆਂ ਸੀਗੀਆਂ। ਬਾਕੀ ਜਦੋਂ ਉਹ ਆ ਜਾਂਦੇ ਨੇ, ਚਾਦਰ ਆਪਣੀ ਇੱਦਾਂ ਹੀ ਖਿਲਰੀ ਰਹਿੰਦੀ ਆ, ਚਾਦਰ ਨੂੰ ਵਿਛੀ ਨਹੀਂ ਰਹਿਣ ਦਿੰਦੇ ਹੈਗੇ। ਉਹਨਾਂ ਦੇ ਗਿਆਂ 'ਤੇ ਸਮਾਰ ਕੇ ਰੱਖਦੀ ਹਾਂ, ਬਾਅਦ 'ਚ ਫੇਰ ਆ ਕੇ ਖਿੰਡਾਰ ਦਿੰਦੇ ਨੇ। ਉਹਨੂੰ ਕੱਪੜਿਆਂ ਨੂੰ ਸੈੱਟ ਕਰ ਰਹੀ ਸੀਗੀ। ਮੈਂ ਕਿਹਾ ਵੀ ਜਿਹੜੇ ਧੋਣੇ ਵਾਲੇ ਨੇ ਉਹਨਾਂ ਨੂੰ ਬਾਹਰ ਲੈ ਜਾ ਅਤੇ ਚਾਦਰ ਵਿਛਾ ਦਾਂ ਹੈ ਨਾ, ਅਤੇ ਸੈੱਟ ਕਰ ਦਾਂਗੇ, ਥੋੜ੍ਹਾ ਚਿਰ ਨੂੰ ਫੇਰ ਆ ਜਾਣਾ। ਹੁਣ ਉਹ ਘੁੰਮਣ ਗਏ ਹੋਏ ਨੇ ਖੇਲਣ, ਗਰਾਊਂਡ ਦੇ ਵਿੱਚ ਚਲੇ ਜਾਂਦੇ ਨੇ ਖੇਲਣ, ਅਤੇ ਆ ਕੇ ਫੇਰ ਉੱਦਾਂ ਹੀ ਗਾਹ ਪਾ ਦੇਣਾ ਉਹਨਾਂ ਨੇ। ਬਸ ਜੀ ਸਾਰੀ ਦਿਹਾੜੀ ਇਹੀ ਕੰਮ ਕਾਰ ਲੋਟ ਆਉਂਦੇ ਹੈਗੇ ਹੈ ਨਾ ਘਰ ਦੇ, ਅਤੇ ਇਹਨਾਂ ਦੇ ਵਿੱਚ ਹੀ ਆਪਣੀ ਸਾਰੀ ਦਿਹਾੜੀ ਲੰਘ ਜਾਂਦੀ ਹੈ। ਵੈਸੇ ਤਾਂ ਵਧੀਆ ਆਪਾਂ ਸਾਰੀ ਦਿਹਾੜੀ ਬਿਜ਼ੀ ਰਹਿੰਦੇ ਹਾਂ ਹੈ ਨਾ, ਮਤਲਬ ਵੀ ਇੱਦਾਂ ਵੀ ਕਿਸੇ ਕੋਲ ਖੜ੍ਹਦੇ ਬੈਠਦੇ ਨਹੀਂ, ਵੀ ਆਪਦੇ ਘਰ ਦੇ ਵਿੱਚ ਹੀ ਰਹਿੰਦੇ ਹਾਂ ਹੈ ਨਾ। ਅਤੇ ਜੇ ਖੜ੍ਹਾਂ ਬੈਠਾਂਗੇ ਤਾਂ ਗੱਲਾਂ ਬਾਤਾਂ ਹੁੰਦੀਆਂ ਨੇ, ਫਿਰ ਚੁਗਲੀਆਂ ਹੈ ਨਾ, ਜਿਹਨਾਂ ਨੂੰ ਕਹਿ ਦਿੰਦੇ ਹਾਂ ਵੀ ਉਹ ਚੁਗਲੀਆਂ ਕਰਾਂਗੇ ਅਤੇ ਫਿਰ ਸਹੀ ਨਹੀਂ ਰਹਿੰਦਾ ਹੈਗਾ। ਉਹਦੇ ਨਾਲ ਜ਼ਿੰਦਗੀ ਵੀ ਸਾਰੀ ਡਿਸਟਰਬ ਹੋ ਜਾਂਦੀ ਹੈ, ਨਾਲੇ ਤਾਂ ਆਪਣੇ ਕੰਮ ਖਰਾਬ ਹੋ ਜਾਂਦੇ ਨੇ, ਮਤਲਬ ਟਾਈਮ ਨਹੀਂ ਦੇ ਪਾਉਂਦੇ ਆਪਾਂ ਕੰਮਾਂ ਕਾਰਾਂ ਨੂੰ ਆਪਣਿਆਂ ਨੂੰ। ਜੇ ਆਪਾਂ ਕਿਸੇ ਕੋਲ ਖੜ੍ਹ ਕੇ ਗੱਲਾਂ ਵੀ ਮਾਰਨ ਲੱਗ ਜਾਈਏ ਨਾ, ਆਪਣਾ ਟਾਈਮ ਮਤਲਬ ਖਰਾਬ ਹੀ ਹੁੰਦਾ। ਗੱਲਾਂ ਦੇ ਵਿੱਚੋਂ ਗੱਲਾਂ ਨਿਕਲ ਆਉਂਦੀਆਂ ਨੇ ਜੇ ਖੜ੍ਹਦੇ ਉੱਠਦੇ ਬਹਿੰਦੇ ਹਾਂ ਕਿਤੇ ਜਾ ਕੇ, ਹੈ ਨਾ, ਅਤੇ ਫਿਰ ਉਹੀ ਆਪਣੇ ਕੰਮ ਲੇਟ ਹੋ ਜਾਂਦੇ ਨੇ। ਇਸ ਨਾਲੋਂ ਹੈ ਨਾ ਚੰਗਾ ਵੀ ਆਪਦੇ ਘਰੋਂ ਹੀ ਰਹੋ, ਹੈ ਨਾ, ਆਪਦਾ ਕੰਮ ਕਾਰ ਨਿਬੇੜੋ ਟਾਈਮ ਨਾਲ। ਅਤੇ ਆਪਾਂ ਬਸ ਆਪਣੇ ਘਰੇ ਹੀ ਰਹਿੰਦੇ ਹੁੰਦੇ ਹਾਂ ਅਤੇ ਬਸ ਇੱਦਾਂ ਹੀ ਕੰਮ ਕਰਦੇ ਫਿਰੀ ਜਾਈਦਾ, ਕਿਤੇ ਆਈਦਾ ਨਹੀਂ ਜਾਈਦਾ ਨਹੀਂ, ਅਤੇ ਇਹੀ ਕੰਮ ਨਹੀਂ ਲੋਟ ਆਉਂਦੇ ਆਪਣੇ। ਅਤੇ ਇੱਥੇ ਸਹਿਜਪ੍ਰੀਤ ਕੁਛ ਲੈ ਕੇ ਗਿਆ ਸੀਗਾ ਆ ਕੇ, ਅਤੇ ਉਹਨੇ ਦੇਖ ਲਿਆ ਮੰਮੀ ਕੈਮਰਾ ਲਈ ਆਉਂਦੇ, ਤੁਹਾਨੂੰ ਹੈਲੋ ਕਹਿ ਕੇ ਗਿਆ ਉਹ। ਅਤੇ ਦੇਖੋ ਇੱਧਰ ਆਪਣੇ ਵੱਲ ਨਾ ਇੰਨੀ ਜ਼ਿਆਦਾ ਹਰਿਆਵਲ ਆ, ਬਹੁਤ ਸੋਹਣੀ ਹਰਿਆਵਲ ਆ, ਚਾਰ ਚੁਫੇਰੇ ਤੁਹਾਨੂੰ ਦਰਖਤ ਹੀ ਦਰਖਤ ਮਿਲਣਗੇ। ਬਹੁਤ ਵਧੀਆ ਮੌਸਮ ਲੱਗਦਾ ਆਪਣੇ ਵੱਲ, ਹੈ ਨਾ। ਅਤੇ ਆਪਾਂ ਬਾਹਰ ਬਾਹਰ ਬੈਠੇ ਹਾਂ, ਦਰਖਤ ਹੀ ਦਰਖਤ ਨੇ, ਹਰਿਆਵਲ ਭਰੀ ਪਈ ਆ। ਅਤੇ ਇੱਥੇ ਪਸ਼ੂ ਆਪਣੇ ਬੱਕਰੀਆਂ ਖਾ ਰਹੀਆਂ ਨੇ ਪੱਠੇ। ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਗੇ।
ਲਾਈਟ ਚਲੀ ਗਈ, ਪੱਖੇ ਚੱਲ ਰਹੇ ਨੇ ਇਨਵਰਟਰ ਤੇ। ਪੱਖੇ ਕਰ ਦਈਏ ਬੰਦ। ਗੋਹਾ ਖਿੱਚਣ ਵਾਲਾ ਹੋ ਗਿਆ, ਗੋਹਾ ਖਿੱਚਾਂ। ਨਾਲੇ ਹੁਣ ਗੇੜਾ ਮਾਰ ਕੇ ਗਈ ਹਲੇ ਮੈਂ। ਹੁਣ ਇਹਨਾਂ ਨੂੰ ਐ ਹੋ ਗਿਆ ਵੀ ਧਾਰਾਂ ਦਾ ਟਾਈਮ ਹੋ ਗਿਆ। ਅੱਜ ਆਪਣੇ ਪੱਠੇ ਰਹਿੰਦੇ ਹਲੇ ਵੱਢਣ ਤੋਂ। ਦੇਖੋ, ਮਸ਼ੀਨ ਖਾਲੀ ਪਈ ਹੈ। ਸਹਿਜ ਦਾ ਪਾਪਾ ਵੱਢਣ ਗਿਆ ਹੋਇਆ ਜਾਨਵਰਾਂ ਨੂੰ, ਚੁਕਾ ਕੇ ਲੈ ਕੇ ਆਉਂਦੀ ਹਾਂ ਪਹਿਲਾਂ ਪੱਠੇ, ਪਹਿਲਾਂ ਗੋਹਾ ਖਿੱਚਦਾ। ਤੇ ਇਹ ਖੱਬਲ ਆਪਣਾ ਆਇਆ ਖੇਤ ਦੇ ਵਿੱਚ ਬਾਹਰੋਂ। ਤੇ ਇੱਥੇ ਨਾ ਆਪਾਂ ਨੇ ਜੌਂ ਢਕੇ ਨੇ, ਇਹ ਮੁਰਗੇ ਨਾ ਫੋਲ ਦਿੰਦੇ ਨੇ, ਖੁੱਲ੍ਹੇ ਨੇ। ਦੇਖੋ ਜੌਂ ਏਡੇ ਏਡੇ ਹੋ ਗਏ ਆਪਣੇ। ਹੈਗੇ ਸਿੱਧੇ ਸਿੱਧੇ ਜਿਹੇ ਨੇ, ਪਤਾ ਨਹੀਂ ਅੱਧੇ ਜੰਮੇ, ਪਤਾ ਨਹੀਂ ਕੀ ਗੱਲ। ਉਹ 'ਚ ਹੈਗੇ ਨੇ ਪਰ ਇਹਦੇ ਵਿੱਚ ਤਾਂ ਮੁਰਗੀ ਚੋਗ ਗਈ, ਮੁਰਗੀ ਖਾ ਗਈ। ਫਿਰ ਢੱਕ ਦਿੰਦੇ ਹੁੰਦੇ, ਸਾਰੇ ਚੂਚੇ ਖੁੱਲ੍ਹੇ ਫਿਰਦੇ ਨੇ ਜਿੰਨੇ ਵੀ ਹੈਗੇ ਨੇ। ਮੈਨੂੰ ਐ ਸਾਰੇ ਖਾ ਜਾਣੇ ਨੇ ਇਹਨਾਂ ਨੇ। ਫਿਰ ਮੈਂ ਪੱਲੜ ਸੁੱਟ ਗਈ ਸੀਗੀ। ਦੇਖਦੇ ਬੰਦ ਕਰਦੇ ਹੁਣ ਉਹਨਾਂ ਨੂੰ। ਤੇ ਬਰੋਟਾ ਗੋਹਾ ਪੱਥਣਾ ਹਲੇ, ਗੋਹਾ ਰਹਿੰਦਾ। ਪਹਿਲਾਂ ਮੈਂ ਪੱਠੇ ਚੁਕਾ ਕੇ ਲੈ ਕੇ ਆਵਾਂ, ਪਹਿਲਾਂ ਤਾਂ ਗੋਹਾ ਖਿੱਚਾਂ, ਗੋਹਾ ਖਿੱਚ ਲਾਂ। ਤੇ ਆਹ ਦੇਖੋ ਸਵੀਟੀ ਆਪਣੀ। ਹਾਂ। ਲਓ ਜੀ, ਇੱਥੇ ਰੂੜੀ ਆਪਾਂ ਨੇ ਸਾਰੀ ਚੱਕਤੀ ਸੀਗੀ, ਇਹ ਖਾਦ ਸਾਰੀ ਉਹ ਖੰਡਾਤੀ ਸੀਗੀ ਖੇਤ ਦੇ ਵਿੱਚ। ਤੇ ਸਾਡਾ ਵਾਢਾ ਦੇਖ ਲਓ ਕਿਸ ਤਰ੍ਹਾਂ ਲੱਗਿਆ ਹੋਇਆ। ਤੁਹਾਨੂੰ ਖੇਤ ਘੁਮਾ ਕੇ ਲੈ ਕੇ ਆਉਂਦੇ ਆਪਣੇ। ਪੱਠੇ ਵੱਢ ਰਹੇ ਆ ਇਹਦੇ ਪਾਪਾ।
ਤੇ ਵਿੱਚੋਂ ਵਿੱਚੋਂ ਵੱਢਿਆ ਤੀ ਅਸੀਂ, ਫਿਰ ਇੱਥੇ ਖੱਬਲ ਹੋ ਜਾਂਦਾ। ਖੱਬਲ ਕਹੋਗੇ, ਘਾਹ ਕਹੋਗੇ, ਤਾਂ ਕਰਕੇ ਅਸੀਂ ਵਿੱਚੋਂ ਹੀ ਲੈ ਗਏ ਸੀਗੇ। ਹਾਂਜੀ, ਭਰੀ ਆਪਾਂ ਨੇ ਚੁਕਾਤੀ ਤੇ ਇਹ ਰਹਿ ਗਈਆਂ, ਇਹ ਲੈ ਕੇ ਜਾਣੀਆਂ ਨੇ ਹੁਣ ਅੰਦਰ ਕੱਲੀ ਕੱਲੀ ਕਰਕੇ। ਸੂਰਜ ਉਹ ਚਲੇ ਗਿਆ, ਬਸ ਸ਼ਾਮ ਤੋਂ ਨਹੀਂ ਦਿਨ ਖੜਦਾ ਹੈਗਾ, ਬਸ ਹੁਣ ਛਿਪ ਜਾਣਾ। ਬਸ ਇਹ ਕਿਆਰਾ ਖਾਲੀ ਕਰਕੇ ਨਾ ਇੱਥੇ ਆਪਾਂ ਜਮੀ ਤੇ ਗਿੰਨੀ ਘਾਹ ਦੋਹਾਂ ਚੋਂ ਇੱਕ ਬੀਜਾਂਗੇ। ਦੇਖਦੇ ਹਾਂ ਕੀ ਬੀਜਦੇ ਹਾਂ, ਗਿੰਨੀ ਘਾਹ ਬੀਜਦੇ ਹਾਂ ਕਿ ਜਮੀ ਬੀਜਦੇ ਹਾਂ। ਚੂਹਿਆਂ ਨੇ ਇੰਨੀਆਂ ਖੁੱਡਾਂ ਪੱਟੀਆਂ ਪਈਆਂ ਨੇ ਬਹੁਤ ਜ਼ਿਆਦਾ। ਧਾਨ ਦੇਖੋ ਇੱਧਰ ਕਾਲੇ ਹੋਏ ਪਏ ਨੇ, ਹਲਦੀ ਜਿਹੀ ਨਾਲ ਬਿਮਾਰੀ ਜਿਹੀ ਪਈ ਪਈ ਆ, ਕਾਲਸ ਫਿਰੀ ਪਈ ਆ ਧਾਨਾਂ ਤੇ। ਚਲੋ, ਗਰਮੀ ਗਰਮੀ ਹੋ ਗਈ। ਰੱਸੀ ਆਪਣੇ ਕੋਲ ਇੱਕੋ ਹੀ ਆ, ਹੁਣ ਲੈ ਕੇ ਆਉਣਗੇ ਚੱਕ ਕੇ। ਮੈਂ ਵੀ ਨਹੀਂ ਲੈ ਕੇ ਆਈ ਹੈਗੀ, ਮੈਨੂੰ ਐ ਸੀ ਮੈਂ ਕਿਹਾ ਉੱਥੇ ਹੈਗੀਆਂ ਨੇ ਤੇ ਆਏ ਤੇ ਭਰੀ ਪਾਉਂਦੇ ਆ। ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ, ਪੱਠੇ ਚੱਕ ਲਈਏ ਆਪਾਂ।
ਹਾਂਜੀ, ਇੱਥੇ ਆਪਾਂ ਨੇ ਪੱਠੇ ਚੁਕਾਤੇ ਸੀਗੇ, ਬਸ ਇਹ ਥੋੜ੍ਹੇ ਜਿਹੇ ਰਹਿ ਗਏ ਸੀਗੇ। ਤੇ ਅੱਜ ਛੋਟਾ ਜਿਹਾ ਬਲੌਗ ਬਣਿਆ, ਐਡਾ ਕੁ ਬਲੌਗ ਪ੍ਰਵਾਨ ਕਰਿਓ। ਬਾਕੀ ਜੀ ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਮਿਲਦੇ ਆ ਕੱਲ੍ਹ ਨੂੰ ਜੀ।